ਕਿ ਡੈੱਡ ਬੋਡੀਆਂ ਲੱਭਣ ਤੋਂ ਬਾਅਦ ਵੀ ਅੱਜ ਉਹ ਰੁਲਦੀਆਂ ਪਈਆਂ ਨੇ। ਪਰਿਵਾਰ ਆ ਜਿਹੜੇ ਪਰਿਵਾਰ ਦੇ ਬਾਕੀ ਜੀ ਆ ਉਹ ਸੜਕ ਤੇ ਰੁਲਦੇ ਪਏ ਨੇ।
ਇੱਥੋਂ ਦੇ ਐਮਐਲਏ ਨੇ ਅਨਮੋਲ ਸਿੰਘ ਨੇ, ਮੜਾਕ ਪਿੰਡ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਪੈਂਦਾ, ਕਿਸੇ ਨੇ ਆ ਕੇ ਸਾਰ ਨਹੀਂ ਲਈ।
ਅਸੀਂ ਤਾਂ ਸੱਤ ਦਿਨ ਹੋ ਗਏ ਇੱਥੇ ਬੈਠੇ, ਨਾ ਤਾਂ ਅਸੀਂ ਉੱਥੇ ਸੱਥਰ ਦੇ ਬਹਿ, ਨਾ ਉੱਥੇ ਰੋ ਸਕਦੇ, ਨਾ ਇੱਥੇ ਰੋ ਸਕਦੇ, ਅਸੀਂ ਤਾਂ ਰੁਲਦੇ ਫਿਰਦੇ ਹਾਂ।
ਤਾਂ ਅਸੀਂ ਖੁਦਕੁਸ਼ੀ ਕਰਨ ਤੋਂ ਪਹਿਲਾਂ ਉਹਨਾਂ ਦੇ ਘਰੇ ਦੁੱਧ ਪਾਣੀ ਜਾਣਾ ਵੀ ਬੰਦ ਕਰ ਦਿੱਤਾ ਜਾਂਦਾ।
ਵੀ ਜੇ ਮੰਨ ਲਓ ਹਫਤਾ ਦਸ ਦਿਨ ਸਾਨੂੰ ਮੁਲਜ਼ਮ ਨਹੀਂ ਮਿਲਦੇ ਨੇ, ਫਿਰ ਇਹੋ ਜਿਹੇ ਹਾਲਾਤ ਬਣ ਜਾਂਦੇ ਆ ਵੀ ਪੁਲਿਸ ਨੂੰ ਮਨਜ਼ੂਰੀ ਲੈ ਕੇ ਵੀ ਪਰਿਵਾਰ ਡੈੱਡ ਬੋਡੀਆਂ ਨਹੀਂ ਲੈ ਰਿਹਾ ਤੇ ਵੀ ਬਿਮਾਰੀ ਫੈਲ ਰਹੀ ਹੈ, ਵੀ ਸੰਸਕਾਰ ਫਿਰ ਪ੍ਰਸ਼ਾਸਨ ਕਰ ਸਕਦਾ।
ਅਸੀਂ ਲੋਕ ਉਹਨਾਂ ਤੋਂ ਮੂੰਹ ਵੱਟ ਕੇ ਲੰਘਦੇ ਰਹੇ, ਅੱਜ ਇਹ ਮਰ ਗਏ ਤੇ ਇਹਨਾਂ ਦੇ ਮੂੰਹ ਤੋਂ ਕੱਫਣ ਲਾ ਕੇ ਵੇਖਣ ਦੇ ਲੋਕਾਂ ਦੀ ਇੱਕ ਕਤਾਰ ਆ ਜਿਹੜੀ ਉਹ ਲੰਮੀ ਲੱਗੂਗੀ। ਪੰਦਰਾਂ ਤਰੀਕ ਦੀ ਘਟਨਾ ਤੇ ਅੱਜ ਇੱਕੀ, ਪੂਰੇ ਦੇ ਪੂਰੇ ਇਹ ਕਹਿ ਲਾਂ ਕਿ ਸੱਤ ਦਿਨ ਦਾ ਸਮਾਂ ਜਿਹੜਾ ਉਹ ਹੋ ਗਿਆ ਗਾ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਮ ਪਰਮਜੀਤ ਹੈ ਜੀ।
ਕੀ ਕਾਰਨ ਹੋਇਆ ਜਿਹੜਾ ਉਹਨਾਂ ਨੇ ਖੁਦਕੁਸ਼ੀ ਕੀਤੀ ਜਾਂ ਛਾਲ ਮਾਰੀ ਹੈ?
ਉਹ ਜੀ ਪਿੰਡ ਦੇ ਕੁਝ ਲੋਕ ਆ, ਉਹਨਾਂ ਦੇ ਸਤਾਏ ਹੋਏ ਇੰਨੇ ਕੁ ਸਤਾ ਤੇ ਕਿ ਜਨੇ ਉਹਨੂੰ ਘਰੋਂ ਬਾਹਰ ਨਿਕਲਣ ਨੂੰ ਮਜਬੂਰ ਕਰਤਾ ਕਿ ਦੋ ਤਿੰਨ ਦਿਨ ਹੋ ਗਏ ਦੁੱਧ ਵੀ ਲਿਜਾਣ ਨਹੀਂ ਉਹਨਾਂ ਨੂੰ ਮਿਲਿਆ। ਉਹਨਾਂ ਨੂੰ ਇੰਨਾ ਜਲੀਲ ਕਰਤਾ ਕਿ ਉਹਨਾਂ ਨੂੰ ਖੁਦਕਸ਼ੀ ਦੇ ਮਜਬੂਰ ਹੀ ਕਰਤਾ।
ਕਾਰਨ ਕੀ ਬਣਿਆ? ਕਰਜ਼ਾ ਦੱਸ ਦੇ, ਕੋਈ ਹੋਰ ਗੱਲ?
ਕਾਰਨ ਇਹ ਹੈ ਜੀ, ਉਹਨਾਂ ਦੇ ਫਾਦਰ ਸਾਹਿਬ ਨੇ ਪਿਛਲੇ ਸਮਿਆਂ 'ਚ ਕਰਜ਼ਾ ਲਿਆ ਸੀ।
ਹੂੰ
ਜਿਹੜਾ ਕਰਜ਼ਾ ਲਿਆ ਸੀ ਉਹਦੇ ਬਦਲੇ ਉਹਨੇ ਜ਼ਮੀਨ ਵੇਚੀ ਸੀ।
ਹੂੰ
ਜ਼ਮੀਨ ਵੇਚ ਕੇ ਉਸ ਬੰਦੇ ਨੇ ਉਹਨਾਂ ਬੰਦਿਆਂ ਦਾ ਕਰਜ਼ਾ ਦਿੱਤਾ, ਮੋੜਿਆ ਕਰਜ਼ਾ ਉਹਨਾਂ ਦਾ ਮੋੜਤਾ, ਜੋ ਪਰਨੋਟ ਜਾਂ ਸਟਾਮ ਕੋਈ ਵੀ ਲਿਖਤ ਸੀ ਉਹਨੇ ਵਾਪਸ ਨਹੀਂ ਲਈ।
ਹੂੰ ਹੂੰ
ਉਹ ਵਾਪਸ ਨਾ ਲੈਣ ਕਾਰਨ ਉਹਦੀ ਮੌਤ ਹੋ ਜਾਂਦੀ ਹੈ।
ਹੂੰ
ਉਦੋਂ ਬਾਅਦ ਉਹਦਾ ਜਿਹੜਾ ਵੱਡਾ ਬੇਟਾ ਉਹ ਵੀ ਸੁਸਾਈਡ ਹੀ ਕਰਕੇ ਮਰਦਾ ਹੈ।
ਹੂੰ
ਉਹ ਇਹਨਾਂ ਬੰਦਿਆਂ ਨੇ ਵਲੇਟ ਕੇ ਜਾਣੇ ਕਿ ਆਖਤਾ ਅਟੈਕ ਹੋ ਗਿਆ, ਅਟੈਕ ਹੋ ਗਿਆ, ਉਹਦਾ ਹੀ ਗੱਲ ਛਪਲਾਤੀ।
ਹੂੰ
ਉਦੋਂ ਬਾਅਦ ਇਹ ਦੋਵਾਂ ਨੂੰ ਜਲੀਲ ਕਰਨ ਲੱਗ ਪਏ, ਕਿਤੇ ਮੋਟਰਸਾਈਕਲ ਖੋਲਿਆ, ਕਿਤੇ ਬੁੜੀਆਂ ਘਰੇ ਆ ਕੇ ਜਨਾਨੀਆਂ ਨੂੰ ਵੀ ਇਹ ਕਹਿੰਦੇ ਰਹੇ ਆ ਵੀ ਅਸੀਂ ਐਂ ਕਰ ਲਾਂਗੇ, ਤੁਹਾਡਾ ਬੱਚਾ ਚੱਕ ਲਾਂਗੇ, ਮਾਰ ਦਿਆਂਗੇ, ਜੋ ਕਰ ਦਿਆਂਗੇ, ਜਿਵੇਂ ਧਮਕੀਆਂ ਦਿੰਦੇ ਹੁੰਦੇ ਧਮਕੀਆਂ ਦਿੰਦੇ ਰਹੇ ਆ। ਆਖਰ ਮਜਬੂਰ ਹੋਣ ਕਾਰਨ ਉਸ ਬੰਦੇ ਨੇ ਨਹਿਰ ਦੇ ਵਿੱਚ ਛਾਲ ਮਾਰੀ ਹੈ। ਅੱਜ ਕੱਲ ਕਿਹਦਾ ਜੀ ਕਰਦਾ ਆਪਦੇ ਬੱਚੇ ਨੂੰ ਲੈ ਕੇ ਮਾਰਨ ਦਾ? ਤੁਹਾਨੂੰ ਪਤਾ ਹੀ ਬੱਚਿਆਂ ਦੇ ਪਿੱਛੇ ਕਿੰਨਾ ਕਿੰਨੀ ਭਕਾਈ ਕਰਦੇ ਆ ਆਪਾਂ, ਲੈਣ ਕਿੱਥੇ ਜਾਂਦੇ ਕਿੱਥੇ ਜਾਂਦੇ ਵੀ ਸਾਡੇ ਬੱਚਾ ਹੋ ਜੇ, ਸਾਡੀ ਨੌ ਜੜ ਰਹਿ ਜੇ।
ਬਿਲਕੁਲ
ਉਸ ਬੰਦੇ ਨੇ ਇੰਨਾ ਸੱਤ ਕੇ ਆਪਦੇ ਬੱਚੇ ਨੂੰ ਲੈ ਕੇ ਨਾਲ ਛਾਲ ਮਾਰਤੀ।
ਅੱਛਾ, ਜਦੋਂ ਕਰਜ਼ਾ ਮੋੜਤਾ ਸੀ ਉਹਨਾਂ ਦੇ ਬਾਪੂ ਨੇ, ਉਹ ਅਸਟਾਮ ਜਾਂ ਪ੍ਰਨੋਟ ਕਿਉਂ ਨਹੀਂ ਲਏ ਜਾਂ ਕੋਈ ਗਵਾਹ ਸੀ ਵਿੱਚ ਵੀ?
ਇਹ ਬੱਚਾ ਸੀ ਜੀ, ਇਹਨੂੰ ਤਾਂ ਪਤਾ ਹੀ ਨਹੀਂ ਸੀ ਵੀ ਕੀ ਗੱਲ ਹੈ ਤੇ ਕੀ ਬਾਤ ਹੈ।
ਹੂੰ ਹੂੰ
ਉਹ ਪਿਓ ਨੇ ਨਹੀਂ ਲਏ, ਉਦੋਂ ਬਾਅਦ ਉਹਦੀ ਕਰੋਨਾ ਦੀ ਡੈਥ ਹੋ ਗਈ, ਉਦੋਂ ਬਾਅਦ ਉਹਦੇ ਵੱਡੇ ਬੇਟੇ ਦੀ ਡੈਥ ਹੋ ਗਈ।
ਹੂੰ
ਇਹ ਵਾਈ ਇਹਦਾ ਵਾਈ ਵੀ ਨਹੀਂ ਕਰਦਾ, ਇਹ ਤਾਂ ਘਰੇ ਬੈਠਾ ਸੀ, ਆਪਦਾ ਟਾਈਮ ਪਾਸ ਕਰਦਾ ਸੀਗਾ। ਛੇ ਕਿੱਲੇ ਜ਼ਮੀਨ ਰਹਿ ਗਈ ਇਹਨਾਂ ਕੋਲੇ, ਚੌਵੀ ਕਿੱਲੇ ਜ਼ਮੀਨ ਸੀ, ਅਠਾਰਾਂ ਕਿੱਲੇ ਜ਼ਮੀਨ ਕਰਜ਼ੇ 'ਚ ਵੇਚ ਕੇ ਪੈਸੇ ਦਿੱਤੇ ਆ ਇਹਨਾਂ ਨੇ।
ਅੱਛਾ ਜੀ। ਹੂੰ।
ਤੇ ਉਹ ਪਿੰਡ ਦੇ ਦਸ ਬੰਦੇ ਆ ਜੀ, ਗਿਆਰ੍ਹਵਾਂ ਆੜ੍ਹਤੀ ਆ।
ਕਿੰਨੇ ਬੰਦੇ ਆ ਪਿੰਡ ਦੇ ਵਿੱਚੋਂ? ਗਿਆਰਾਂ ਮਾਰ।
ਹਾਂ,
ਕਿਉਂਕਿ ਇਹ ਵੀ ਇੱਕ ਵੱਡਾ ਸਵਾਲ ਆ ਵੀ ਚੌਵੀ ਕਿੱਲੇ ਜ਼ਮੀਨ ਬਹੁਤ ਹੁੰਦੀ, ਉਹਦੇ ਵਿੱਚੋਂ ਛੇ ਕਿੱਲੇ ਜ਼ਮੀਨ ਬਚਦੀ ਆ, ਅਠਾਰਾਂ ਕਿੱਲੇ ਜ਼ਮੀਨ ਜਿਹੜਾ ਕਰਜ਼ਾ ਉਹ ਦੇ ਦਿੱਤਾ ਜਾਂਦਾ, ਪੈਸੇ ਉਤਾਰ ਦਿੱਤੇ ਜਾਂਦੇ ਆ। ਕੁਛ ਕੁ ਗੱਲਾਂ ਇਹ ਵੀ ਆਉਂਦੀਆਂ ਖੁੱਲ੍ਹ ਕੇ ਸਾਹਮਣੇ ਵੀ ਭਲੀ ਮਾਨਸੀ ਦੇ ਵਿੱਚ ਜਿਵੇਂ ਵਿੱਚ ਆਪਾਂ ਕਹਿ ਦਿੰਦੇ ਆ ਵੀ ਦੋ ਬੰਦੇ ਗਵਾਹ ਹੋ ਗਏ ਵੀ ਭਾਈ ਪੈਸੇ ਮੋੜ ਤੇ ਮੋੜ ਤੇ, ਜਾਂ ਪ੍ਰਨੋਟ ਜਾਂ ਅਸ਼ਟਾਮ ਸੀ ਜਿਹੜੇ ਉਹ ਵਾਪਸ ਨਹੀਂ ਲਏ ਗਏ ਤੇ ਉਹ ਦੁਬਾਰਾ ਪੈਸੇ ਜਿਹੜੇ ਮੰਗੇ ਜਾਂਦੇ ਸੀ, ਜਾਂ ਇਸ ਤੋਂ ਜਿਹੜੇ ਵੀਰ ਨੇ ਨਹਿਰ 'ਚ ਛਾਲ ਮਾਰੀ ਹੈ ਤੋਂ ਇੱਕ ਇਹਦਾ ਵੱਡਾ ਭਰਾ ਸੀ, ਉਹਦਾ ਵੀ ਇਹ ਖੁਲਾਸਾ ਅੱਜ ਖੁੱਲ੍ਹ ਕੇ ਸਾਹਮਣੇ ਹੁੰਦਾ ਵੀ ਉਹਨੇ ਵੀ ਖੁਦਕੁਸ਼ੀ ਕੀਤੀ ਸੀਗੀ। ਹੁਣ ਪਿਓ ਜਾਂ ਵੱਡੇ ਪੁੱਤਰ ਨੂੰ ਪਤਾ ਸੀ ਇਸ ਚੀਜ਼ ਦਾ ਵੀ ਪੈਸੇ ਲਏ ਦਿੱਤੇ, ਜਿਹੜੇ ਮੁੰਡੇ ਨੇ ਖੁਦਕੁਸ਼ੀ ਕੀਤੀ ਜਾਂ ਆਪਣੇ ਬੱਚੇ ਨੂੰ ਨਾਲ ਲੈ ਕੇ, ਉਹਨੂੰ ਕੋਈ ਪਤਾ ਨਹੀਂ ਸੀ, ਪਰ ਉਹਨੂੰ ਜਲੀਲ ਆ ਜਿਹੜਾ ਉਹ ਲੋੜ ਤੋਂ ਜ਼ਿਆਦਾ ਪਿੰਡ ਦੇ ਦਸ ਬੰਦੇ ਤੇ ਗਿਆਰ੍ਹਵਾਂ ਸੀ ਨਾਲ ਆੜ੍ਹਤੀਆ, ਉਹਨਾਂ ਦੇ ਵੱਲੋਂ ਕੀਤਾ ਜਾਂਦਾ ਸੀ। ਕੋਈ ਕੇਸ ਕੋਰਟ ਵੀ ਚੱਲਦੇ ਸੀ?
ਹਾਂਜੀ, ਕੇਸ ਵੀ ਸੀਗੇ, ਕੇਸ ਚੱਲਦੇ ਸੀ ਜੀ ਕੋਰਟ 'ਚ।
ਹੂੰ ਹੂੰ
ਹਾਂ, ਚਾਰ ਪੰਜ ਕੇਸ ਵੀ ਲਾਈ ਬੈਠੇ ਆ ਜੀ।
ਹੂੰ
ਫੇਰ ਵੀ ਕੇਸ ਚੱਲਣ ਦੇ ਬਾਵਜੂਦ ਵੀ ਜਲੀਲ ਕਰਦੇ ਸੀ।
ਜੀ।
ਹਾਂ, ਬਹੁਤ ਜ਼ਿਆਦਾ ਜਲੀਲ ਕਰਦੇ ਸੀਗੇ ਤੇ ਆਖਰ ਨੂੰ ਉਹਨੂੰ ਆਹ ਕਦਮ ਚੱਕਣਾ ਪਿਆ।
ਹੂੰ। ਕਦੇ ਪਿੰਡ ਦੀ ਪੰਚਾਇਤ ਨੇ ਬਹਿ ਬੂ ਕੇ ਨਿਬੇੜਿਆ ਨੇ ਵੀ ਭਾਈ ਤੁਸੀਂ ਗਲਤ ਕਰ ਰਹੇ ਹੋ, ਇਹ ਚੀਜ਼ਾਂ ਨਾ ਕਰੋ ਇਹ ਚੀਜ਼?
ਇੱਕ ਮੱਲਣ ਆਏ ਸੀ ਜੀ, ਮੱਲਣ ਪਿੰਡ ਦੇ ਬੰਦੇ, ਦੂਜੀ ਜਿਹੜੀ ਬੇਟੀ ਆ ਉਹ ਮੱਲਣ ਦੀ ਹੈ।
ਹੂੰ
ਉਹ ਪੰਚਾਇਤ ਲੈ ਕੇ ਆਏ ਸੀ, ਇਹਨਾਂ ਕੋਲੇ ਵੀ ਗਏ ਸੀ ਵੀ ਜੋ ਹੈਗਾ ਤੁਹਾਡਾ ਬਣਦਾ ਜਾਂਦਾ ਸੀ ਦੇ ਦਿਆਂਗੇ।
ਹੂੰ।
ਉਹ ਕਹਿੰਦੇ ਨਹੀਂ, ਅਸੀਂ ਤਾਂ ਕੇਸ ਹੀ ਲਾਇਆ ਸੀ ਤਾਂ ਹੀ ਕਰਾਂਗੇ।
ਅਸਲ ਦੇ ਵਿੱਚ ਬਹੁਤ ਮੰਦਭਾਗੀ ਘਟਨਾ ਘਟੀ ਹੈ, ਕਿਉਂਕਿ ਜੇ ਬੰਦਾ ਬੱਚਿਆਂ ਲਈ ਕਰਦਾ ਠੱਗੀ ਮਾਰੂ ਜਾਂ ਕਿਸੇ ਦੇ ਕੋਲੇ ਆਓ ਕਰੂ, ਪਰ ਇੱਥੇ ਬੱਚੇ ਨੂੰ ਨਾਲ ਲੈ ਕੇ ਖੁਦਕੁਸ਼ੀ ਕਰਨੀ ਇਹ ਇੱਕ ਖੁਦਕੁਸ਼ੀ ਨਹੀਂ, ਇਹ ਇੱਕ ਕਤਲ ਆ ਜਿਹੜੀ ਸੋਚੀ ਸਮਝੀ ਸਾਜ਼ਿਸ਼ ਆ। ਪਰ ਇੱਕ ਜ਼ਰੂਰ ਪਤਾ ਹੁੰਦਾ, ਹਰ ਵਾਰੀ ਮੈਂ ਇਹ ਗੱਲ ਤੁਹਾਨੂੰ ਕਹਿਣਾ ਹੁੰਦਾ ਵੀ ਪਿੰਡ ਦੇ ਵਿੱਚ ਸਾਨੂੰ ਭਲੀ ਭਾਂਤ ਤੇ ਪਤਾ ਹੁੰਦਾ ਵੀ ਕਿਹੜਾ ਬੰਦਾ ਚੋਰ ਆ ਤੇ ਕਿਹੜਾ ਬੰਦਾ ਸਾਧ ਆ। ਜਦੋਂ ਸਾਨੂੰ ਪਤਾ ਹੁੰਦਾ ਵੀ ਸਾਡਾ ਗਵਾਂਢੀ ਦੁਖੀ ਆ, ਅਸੀਂ ਉਦੋਂ ਕੋਈ ਵੀ ਸਟੈਪ ਆ ਜਿਹੜਾ ਉਹ ਨਹੀਂ ਚੱਕਦੇ, ਅਸੀਂ ਉਦੋਂ ਕੋਈ ਵੀ ਅਜਿਹੀ ਵਿਉਂਤਬੰਦੀ ਨਹੀਂ ਕਰਦੇ ਵੀ ਇਹ ਪਰਿਵਾਰ ਆ ਜਿਹੜਾ ਉਹ ਖਤਮ ਹੋਣ ਤੋਂ ਬਚ ਜੇ। ਕਿਉਂਕਿ ਦੋ ਘਟਨਾਵਾਂ ਪਹਿਲਾਂ ਹੋ ਚੁੱਕੀਆਂ ਸੀ, ਪਿਓ ਦੀ ਮੌਤ ਹੋ ਗਈ, ਵੱਡੇ ਭਾਈ ਦੀ ਮੌਤ ਹੋ ਗਈ। ਉਸ ਤੋਂ ਬਾਅਦ ਵੀ ਜੇ ਕਿਤੇ ਪਿੰਡ ਰਲ ਕੇ ਸਾਥ ਦਿੰਦਾ ਤਾਂ ਹੋ ਸਕਦਾ ਇਹ ਦੋਨੇ ਪਿਓ ਪੁੱਤ ਬਚ ਜਾਂਦੇ ਤੇ ਪਰਿਵਾਰ ਆ ਜਿਹੜਾ ਉਹ ਵਸਦਾ ਰਹਿ ਜਾਂਦਾ। ਪਰ ਅੱਜ ਦੋਨੇ ਬੀਬੀਆਂ ਤੇ ਇੱਕ ਬੱਚੀ ਤੋਂ ਬਗੈਰ ਪਰਿਵਾਰ ਦੇ ਵਿੱਚ ਕੁਛ ਨਹੀਂ ਰਿਹਾ। ਪਰ ਅਫਸੋਸ ਸਭ ਤੋਂ ਵੱਧ ਇਹ ਹੈ ਕਿ ਅੱਜ ਵੀ ਇਨਸਾਫ ਲੈਣ ਦੇ ਵਾਸਤੇ ਧਰਨਾ ਲਾਉਣਾ ਪਿਆ। ਅੱਜ ਵੀ ਉਹਨਾਂ ਜਿਨ੍ਹਾਂ ਨੇ ਮਜਬੂਰ ਕੀਤਾ ਜਾਂ ਜਲੀਲ ਕੀਤਾ ਜਾਂ ਇਹ ਕੰਮ ਕਰਨ ਲਈ ਮਜਬੂਰ ਕੀਤਾ, ਉਹਨਾਂ ਨੂੰ ਫੜਾਉਣ ਦੇ ਵਾਸਤੇ ਜਿਹੜੇ ਧਰਨੇ ਆ ਉਹ ਲਾਉਣੇ ਪੈ ਰਹੇ ਆ। ਰਿਸ਼ਤੇਦਾਰ ਆਏ ਨੇ ਹਨਾ, ਬੀਬੀਆਂ ਭੈਣਾਂ ਦੇ ਨਾਲ ਆਪਾਂ ਉਹ ਗੱਲਬਾਤ ਨਹੀਂ ਕਰ ਸਕਦੇ ਕਿਉਂਕਿ ਤੁਹਾਨੂੰ ਪਤਾ ਹਾਲਾਤ ਕਹੇ ਜਿਹੇ, ਇਹੋ ਜਿਹੇ ਹਾਲਾਤਾਂ ਤੇ ਉਹੋ ਜਿਹੇ ਸਵਾਲ ਜਾਂ ਉਹ ਜਿਹੀਆਂ ਗੱਲਾਂ ਆਪਾਂ ਉਹ ਨਹੀਂ ਕਰ ਸਕਦੇ। ਹੁਣ ਗੱਲਬਾਤ ਪੁਲਿਸ ਪ੍ਰਸ਼ਾਸਨ ਦੇ ਨਾਲ ਹੋਈ ਆ ਕੋਈ?
ਹੋਈ ਆ ਜੀ, ਬੰਦਾ ਕੋਈ ਨਹੀਂ ਫੜਿਆ ਇਹਨਾਂ ਨੇ, ਮੁਲਜ਼ਮ ਕੋਈ ਨਹੀਂ ਫੜਿਆ, ਕੋਈ ਰਿਸ਼ਤੇਦਾਰ ਫੜ ਕੇ ਲਿਆਂਦਾ ਦੋ ਤਿੰਨ।
ਹੂੰ ਹੂੰ।
ਜਿੱਦਾਂ ਦੀ ਲਾਸ਼ ਲੱਭੀ ਆ ਉਹਦੇ ਐਫ ਆਈ ਆਰ ਹੋ ਗਈ ਸੀਗੀ?
ਹੋ ਗਈ ਸੀ ਜੀ, ਐਫ ਆਈ ਆਰ ਹੋਈ ਹੈ ਜੀ ਸਤਾਰਾਂ ਤਰੀਕ ਨੂੰ ਹੋਈ ਹੈ ਜੀ, ਪੰਦਰਾਂ ਸਤਾਰਾਂ ਤਰੀਕ ਸ਼ਾਮ ਨੂੰ ਐਫ I R ਹੋਈ।
ਹੂੰ ਜੀ। ਬੰਦੇ ਸਾਰੇ ਦੇ ਸਾਰੇ ਮ- ਮੜਾਕ ਪਿੰਡ ਦੇ ਹੀ ਆ?
ਹਾਂ, ਮੜਾਕ ਪਿੰਡ ਦੇ ਦੇ ਆੜ੍ਹਤੀ ਜੈਤੋ ਦਾ ਜੀ।
ਕੋਈ ਵੀ ਕਾਰਵਾਈ ਨਹੀਂ ਹੋਈ। ਤੇ ਆਪਣੇ ਨਾਲ ਬਾਈ ਬਿੱਟੂ ਮੱਲਨ ਵੀ ਖੜਾ, ਤੁਸੀਂ ਸਾਰੇ ਜਾਣਦੇ ਹੋ। ਬਾਈ, ਕੀ ਵੇਖਿਆ ਤੁਸੀਂ ਇਸ ਮਸਲੇ ਦੇ ਵਿੱਚ? ਤੁਸੀਂ ਇੱਕ ਸਾਂਝੇ ਤੌਰ ਤੇ ਆਏ ਹੋ ਹਨਾ, ਇਹਦੇ ਵਿੱਚ ਜਿਹੜਾ ਕੁਝ ਹੋਇਆ ਵੈਸੇ ਤਾਂ ਬਹੁਤ ਮੰਦਭਾਗਾ ਹੋਇਆ, ਜਿਹਦੇ ਲਈ ਆਪਣੇ ਕੋਲ ਕੋਈ ਸ਼ਬਦ ਨਹੀਂ ਵੀ ਆਪਾਂ ਕੀ ਕਹਿ ਸਕੀਏ।
ਸਭ ਤੋਂ ਪਹਿਲਾਂ ਤਾਂ ਇਹ ਹੈ ਬਾਈ ਮਲੂਕਾ ਸਾਹਿਬ ਵੀ ਇਹ ਸੀਗਾ ਵੀ ਆਪਾਂ ਕਹਿੰਦੇ ਆ ਜਿਹੜਾ ਬੱਚੇ ਦਾ ਹੋਇਆ ਨਾਲ ਬਹੁਤ ਮਾੜਾ ਹੋਇਆ ਵੀ ਬੱਚਾ ਵੀ ਨਾਲ ਉਹਨਾਂ ਨੇ ਨਹਿਰ ਦੇ ਵਿੱਚ ਸੁੱਟਿਆ। ਠੀਕ ਹੈ, ਕਈ ਮਜਬੂਰੀਆਂ ਦੇ ਵਿੱਚ ਖੁਦਕੁਸ਼ੀਆਂ ਤਾਂ ਉਦੋਂ ਵੱਧ ਗਈਆਂ, ਜਿਵੇਂ ਸਰਕਾਰਾਂ ਕਹਿ ਰਹੀਆਂ, ਭਗਵੰਤ ਮਾਨ ਸਾਹਿਬ ਕਹਿ ਰਹੇ ਨੇ ਵੀ ਖੁਦਕੁਸ਼ੀਆਂ ਮੈਂ ਹੋਣ ਨਹੀਂ ਦੇਣਾ ਸੀ। ਜਦੋਂ ਸੱਤਾ ਸੌ ਸੱਤਾ ਤੋਂ ਪਹਿਲਾਂ ਪਹਿਲਾਂ ਬਹੁਤ ਕੁਝ ਕਿਹਾ ਵੀ ਅਸੀਂ ਇਹ ਸਭ ਕੁਝ ਰੋਕਾਂਗੇ। ਖੁਦਕੁਸ਼ੀਆਂ ਉਦੋਂ ਵੱਧ ਤੇ ਕਰਜ਼ਾ ਉਦੋਂ ਵੱਧ ਕਿਸਾਨਾਂ ਸਿਰ ਹੋਇਆ। ਆਪਣੇ ਆਪ ਨੂੰ ਮਾਰਨਾ ਬਹੁਤ ਸੌਖਾ ਹੈ, ਆਪਣੇ ਬੱਚੇ ਨੂੰ ਇੱਕ ਨਹਿਰ 'ਚ ਸਿੱਟਣਾ, ਆਪਣੇ ਬੱਚੇ ਨੂੰ ਮਾਰਨਾ, ਐਡਾ ਵੱਡਾ ਜਿਗਰਾ ਕਰਨਾ, ਉਹ ਤੁਸੀਂ ਵੇਖੋ ਵੀ ਉਹਦੀ ਮਜਬੂਰੀ ਕਿੱਡੀ ਹੋਊਗੀ, ਸਿਰ ਤੋਂ ਲੈ ਕੇ ਪੈਰਾਂ ਤੱਕ ਮਜਬੂਰੀ ਹੋਊਗੀ ਵੀ ਜਾਣੀ ਕਿ ਜਿਉਣ ਤੋਂ ਜ਼ਿੰਦਗੀ ਤੋਂ ਇੰਨਾ ਮਨ ਅੱਕ ਗਿਆ ਵੀ ਆਪਣੇ ਬੱਚੇ ਨੂੰ ਉਹਨੇ ਨਹਿਰ 'ਚ ਸਿੱਟਿਆ ਤੇ ਉਹਨੂੰ ਵੀ ਨਾਲ ਲੈ ਕੇ ਗਿਆ ਵੀ ਯਾਰ ਮੈਂ ਤਾਂ ਪਰੇਸ਼ਾਨ ਹੀ ਆ ਵੀ ਕੱਲ ਨੂੰ ਮੇਰੇ ਬੱਚੇ ਨੂੰ ਵੀ ਨਾ ਪਰੇਸ਼ਾਨ ਕਰਨ। ਇਹ ਹਾਲਾਤ ਹੈ। ਤੇ ਤਿੰਨ ਚਾਰ ਦਿਨਾਂ ਬਾਅਦ ਡੈੱਡ ਬੋਡੀਆਂ ਕੱਢੀਆਂ ਜਾਂਦੀਆਂ, ਤਿੰਨ ਦਿਨ ਹੋ ਗਏ ਇਹ ਧਰਨਾ ਲੱਗੇ ਨੂੰ। ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਇਹਨਾਂ ਦੀ ਇੱਕ ਹਮਾਇਤ ਤੇ ਹੈ। ਰਿਸ਼ਤੇਦਾਰ ਆ ਜਿਹੜੇ ਪਿੱਛੇ ਬਚੇ, ਕਿਉਂਕਿ ਉਸ ਪਰਿਵਾਰ ਦੇ ਵਿੱਚ ਬੰਦਾ ਕੋਈ ਨਹੀਂ ਬਚਿਆਗਾ, ਕੱਲੀਆਂ ਲੇਡੀਜ਼ ਰਹਿ ਗਈਆਂ, ਦੋਨੇ ਭਰਾਵਾਂ ਦੀਆਂ ਘਰ ਵਾਲੀਆਂ, ਇੱਕ ਵੱਡੇ ਭਾਈ ਦੀ ਬੇਟੀ, ਉਹ ਉਹ ਤਿੰਨ ਰਹਿ ਗਈਆਂ ਨੇ। ਉਹ ਰਿਸ਼ਤੇਦਾਰ ਪੈਰਵਾਈ ਕਰ ਰਹੇ ਨੇ ਤੇ ਇਸ ਕਰਕੇ ਵੀ ਅਸੀਂ ਨਾਲ ਹਮਾਇਤ ਤੇ ਹਾਂ, ਕਿਉਂਕਿ ਇਸ ਟਾਈਮ ਦੁੱਖ ਦੀ ਘੜੀ ਦੇ ਵਿੱਚ ਕਿਸੇ ਸਰਕਾਰ ਦੇ ਨੁਮਾਇੰਦੇ ਨੇ, ਇੱਥੋਂ ਦੇ ਐਮਐਲਏ ਨੇ, ਅਨਮੋਲਕ ਸਿੰਘ ਨੇ, ਮੜਾਕ ਪਿੰਡ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਪੈਂਦਾ, ਕਿਸੇ ਨੇ ਆ ਕੇ ਸਾਰ ਨਹੀਂ ਲਈ, ਕਿਸੇ ਨੇ ਇਹਨਾਂ ਦੇ ਆ ਕੇ ਜ਼ਖਮਾਂ ਦੇ ਉੱਤੇ ਮਲਮ ਨਹੀਂ ਲਾਈ। ਠੀਕ ਆ, ਆਪਾਂ ਮੋੜ ਕੇ ਨਹੀਂ ਲਿਆ ਸਕਦੇ, ਮੰਨਦੇ ਆ, ਪਰ ਇਹ ਪਰਿਵਾਰ ਨਾਲ ਆ ਕੇ ਦੁੱਖ ਤਾਂ ਸਾਂਝਾ ਕਰਦੇ, ਆ ਕੇ ਦੇਖਦੇ ਵੀ ਕਿਹੜੀ ਮਜਬੂਰੀ 'ਚ ਇਹ ਕਾਰਨ ਹੋਇਆ।
ਹਮਦਰਦੀ।
ਪੂਰੇ ਪੰਜਾਬ ਨੂੰ ਇਸ ਘਟਨਾ ਨੇ ਹਿਲਾ ਕੇ ਰੱਖਤਾ, ਪੂਰੇ ਪੰਜਾਬ ਵਿੱਚ ਗੱਲ ਚਲੀ ਗਈ। ਕੀ ਇੱਥੋਂ ਦੇ ਐਮਐਲਏ ਨੂੰ ਕੋਈ ਪਤਾ ਨਹੀਂ? ਜੇ ਪਤਾ ਨਹੀਂ ਤਾਂ ਬਹੁਤ ਅਫਸੋਸ ਦੀ ਗੱਲ ਹੈ। ਕੀ ਇੱਥੋਂ ਦੇ ਮੁੱਖ ਮੰਤਰੀ ਨੂੰ ਕੋਈ ਪਤਾ ਨਹੀਂ ਵੀ ਮੜਾਕ ਪਿੰਡ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਐਡੀ ਵੱਡੀ ਘਟਨਾ ਹੋਈ ਹੈ, ਇਹ ਬਾਹਰਲੇ ਮੁਲਕਾਂ ਤੱਕ ਜਾ ਵੜੀ ਹੈ? ਜੇ ਪਤਾ ਹੈ ਤਾਂ ਉਹਦੇ ਬਾਵਜੂਦ ਨਹੀਂ ਬੋਲੇ, ਬਹੁਤ ਮਾੜੀ ਗੱਲ ਹੈ। ਜੇ ਪਤਾ ਨਹੀਂ ਤਾਂ ਉਹ ਪੰਜਾਬ ਦੀ ਅਗਵਾਈ ਕੀ ਕਰ ਰਹੇ ਆ? ਇਹ ਦੋਨੇ ਗੱਲਾਂ ਤੇ ਸਵਾਲ ਨੇ। ਖਨੌਰੀ ਤੇ ਸਿੰਘੂ ਬਾਰਡਰ ਦੇ ਉੱਤੇ ਰਾਤ ਨੂੰ ਡਾਂਗ ਫੇਰੀ ਜਾਂਦੀ ਹੈ, ਉੱਥੇ ਟਰਾਲੀਆਂ ਚੱਕੀਆਂ ਜਾਂਦੀਆਂ, ਉੱਥੇ ਪੰਜਾਬ ਪੁਲਿਸ ਆ ਖਾਕੀ ਵਰਦੀ ਵਾਲੇ ਸਿਲੰਡਰ ਚੱਕ ਕੇ ਲੈ ਜਾਂਦੇ ਆ ਵੀ ਥਾਣਿਆਂ ਦੇ ਵਿੱਚ ਜਾ ਕੇ ਰੱਖ ਲਓ, ਉੱਥੋਂ ਖੰਡ ਚੱਕ ਕੇ ਲੈ ਜਾਂਦੇ ਆ, ਉੱਥੋਂ ਏਸੀ ਚੱਕ ਕੇ ਲੈ ਜਾਂਦੇ ਆ। ਇਹ ਅੱਜ ਪੰਜਾਬ ਸਰਕਾਰ ਨਹੀਂ ਰਾਜ ਕਰ ਰਹੀ, ਅੱਜ ਪੰਜਾਬ ਦੇ ਵਿੱਚ ਪੁਲਿਸ ਰਾਜ ਹੋ ਗਿਆ। ਠੀਕ ਹੈ, ਅੱਜ ਪੁਲਿਸ ਇਹ ਮੁਲਜ਼ਮਾਂ ਨੂੰ ਅਜੇ ਤੱਕ ਨਹੀਂ ਫੜ ਸਕਦੀ। ਹੁਣ ਤੁਸੀਂ ਵੇਖੋ, ਜੇ ਕਿਸਾਨਾਂ ਨੂੰ ਫੜਨਾ ਹੈ, ਜਿਹੜੇ ਮੋਰਚਾ ਲਾਉਣ ਜਾਂਦੇ ਆ, ਰਾਤ ਨੂੰ ਦੋ ਵਜੇ ਜਾ ਕੇ ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਡੱਕ ਲੈਂਦੇ ਆ, ਉਹਨਾਂ ਨੂੰ ਰੇਡਾਂ ਮਾਰ ਕੇ ਚੱਕ ਲੈਂਦੇ ਆ। ਕੀ ਉਹ ਨਸ਼ਾ ਤਸਕਰ ਜਾਂ ਕਾਤਲ ਨੇ ਜਾਂ ਅੱਤਵਾਦੀ ਨੇ? ਤੇ ਜੇ ਇਹੋ ਜਿਹੇ ਮਸਲੇ ਹੱਲ ਕਰਨੇ ਆ, ਉਹਦੇ ਲਈ ਸਮਾਂ ਚਾਹੀਦਾ, ਉਹਦੇ ਲਈ ਸਾਨੂੰ ਤੁਸੀਂ ਸੰਯੋਗ ਕਰੋ, ਉਹਦੇ ਲਈ ਸਾਡੇ ਨਾਲ ਗੱਡੀ 'ਚ ਬੈਠੋ। ਕੀ ਇਸ ਪਰਿਵਾਰ ਦੀ ਜ਼ਿੰਮੇਵਾਰੀ ਹੈ ਉਹ ਮੁਲਜ਼ਮਾਂ ਨੂੰ ਫੜਨਾ? ਪੁਲਿਸ ਦੀ ਜ਼ਿੰਮੇਵਾਰੀ ਹੈ, ਇਹਨਾਂ ਪ੍ਰਸ਼ਾਸਨ ਦੀ ਇੱਥੋਂ ਦੀ ਜ਼ਿੰਮੇਵਾਰੀ ਹੈ। ਇਹਨਾਂ ਦਾ ਤਾਂ ਬਣਦਾ ਹੀ ਨਹੀਂ, ਬਣਦਾ ਇਹਨਾਂ ਦਾ। ਤੇ ਜਦੋਂ ਲੋਕਾਂ ਦੇ ਸੰਘਰਸ਼ੀ ਲੋਕਾਂ ਦੇ ਮੋਰ ਛੰਗਣੇ ਆ, ਇਹ ਖਾਕੀ ਵਰਦੀ ਵਾਲੇ ਸਭ ਤੋਂ ਮੂਹਰੇ ਹੁੰਦੇ ਨੇ। ਤੁਸੀਂ ਡੀਆਈਜੀ ਪਟਿਆਲਾ ਦਾ ਬਿਆਨ ਸੁਣਿਆ ਹੋਣਾ ਉਸ ਦਿਨ। ਡੀਆਈਜੀ ਪਟਿਆਲਾ ਦਾ ਕੰਮ ਹੈ ਪੁਲਿਸ ਦੀ ਨੌਕਰੀ ਕਰਨਾ, ਠੀਕ ਹੈ, ਜਿੰਨਾ ਕੁ ਉਹਦੇ ਕੋਲੇ ਅਫਸਰੀ ਦਾ ਅਧਿਕਾਰ ਆ ਉਨਾ ਕੁ ਬੋਲਣਾ। ਉਹਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਬੋਲ ਰਿਹਾ ਸੀ, ਉਹ ਰਾਤ ਨੂੰ ਕਹਿ ਰਿਹਾ ਸੀ ਵੀ ਜਿਹੜੀਆਂ ਪੱਗਾਂ ਐ, ਇਹ ਸਾਡੇ ਬਾਪੂਆਂ ਦੀਆਂ ਪੱਗਾਂ ਨਾ ਲਵਾਇਓ ਕੋਈ ਸ਼ਰਾਰਤੀ ਅਨਸਰ। ਉਹਨੂੰ ਪੁੱਛਣ ਵਾਲਾ ਹੋਵੇ ਸ਼ਰਾਰਤੀ ਅਨਸਰ ਕਿਹੜੇ ਨੇ? ਇਹ ਲੋਕ ਤੇਰਾਂ ਮਹੀਨੇ ਦਿੱਲੀ ਸੰਘਰਸ਼ ਕਰਕੇ ਆਏ ਆ, ਕਿਸੇ ਦਾ ਪੱਤਾ ਨਹੀਂ ਹਿਲਾਇਆ। ਸਾਢੇ ਤੇਰਾਂ ਮਹੀਨੇ ਉਹਨਾਂ ਨੂੰ ਉੱਥੇ ਖਨੌਰੀ ਸਿੰਘੂ ਬਾਰਡਰ ਤੇ ਹੋ ਗਏ, ਕਿਸੇ ਦਾ ਪੱਤਾ ਨਹੀਂ ਤੋੜਿਆ। ਪੱਗਾਂ ਕਿਹਦੀਆਂ ਲਾਉਣੀਆਂ ਨੇ ਬਈ? ਕੌਣ ਆ ਉੱਥੇ ਸ਼ਰਾਰਤੀ ਅਨਸਰ? ਉਹ ਲੋਕ ਨੇ। ਕੀ ਇਹਨਾਂ ਕੋਲੇ ਜ਼ਮੀਨਾਂ ਹੈ ਨਹੀਂ? ਖਾਕੀ ਵਰਦੀ ਵਾਲਿਆਂ ਕੋਲੇ ਜ਼ਮੀਨਾਂ ਹੈਗੀਆਂ। ਇੱਕ ਪਾਸੇ ਤੁਸੀਂ ਕਹੀ ਜਾਂਦੇ ਅਸੀਂ ਕਿਹੜਾ ਅੰਬਾਨੀਆਂ ਦੇ ਮੁੰਡੇ ਆ, ਅਸੀਂ ਵੀ ਤੁਹਾਡੇ ਬੱਚੇ ਆ। ਫਿਰ ਉਸ ਤਰ੍ਹਾਂ ਵਤੀਰਾ ਕੀਤਾ ਜਾਣਾ, ਟਰਾਲੀਆਂ ਮੂਧੀਆਂ ਮਾਰੀਆਂ ਜਾਣੀਆਂ, ਟਰੈਕਟਰ ਭੰਨੇ ਜਾਣੇ, ਸਮਾਨ ਚੱਕਿਆ ਜਾਣਾ, ਬਜ਼ੁਰਗਾਂ ਨੂੰ ਘੜੀਸਿਆ ਜਾਣਾ, ਪੱਗਾਂ ਲਾਹੀਆਂ ਜਾਣੀਆਂ, ਤੇ ਐਂ ਕਹਿਣਾ ਵੀ ਜੇ ਗੜਬੜ ਕਰੋਗੇ ਤਾਂ ਡਾਂਗ ਫੇਰਾਂਗੇ। ਜੇ ਐਂ ਕਹਿਣਾ ਵੀ ਹੁਣ ਕਿਸਾਨ ਜੇ ਦੁਬਾਰਾ ਮੋਰਚਾ ਲਾਉਣਗੇ ਤਾਂ ਉਹਨਾਂ ਨੂੰ ਫਿਰ ਅਸੀਂ ਵੀ ਇਧਰੋਂ ਤਿਆਰ ਆਂ। ਇਹ ਡੀਆਈਜੀ ਦੀ ਭਾਸ਼ਾ ਬੋਲ ਰਹੀ ਹੈ ਨਵਦੀਪ ਸਿੰਘ ਦੀ। ਇਹ ਇਸ ਤਰੀਕੇ ਨਾਲ ਪੁਲਿਸ ਰਾਜ ਬਣਾਇਆ ਜਾਣਾ, ਇੱਕ ਦੇਸ਼ ਦੇ ਜਿਹੜਾ ਦੇਸ਼ ਦੀ ਅਗਵਾਈ ਕਰਦਾ ਇੱਕ ਕਰਨਲ, ਜਿਹਦਾ ਰੈਂਕ ਇੱਕ ਐਸਐਸਪੀ ਤੋਂ ਵੱਡਾ ਰੈਂਕ ਹੈ, ਉਹਨੂੰ ਦਿਨ ਦਿਹਾੜੇ ਉਹਨੂੰ ਕੁੱਟਮਾਰ ਕਰਨਾ ਪਟਿਆਲਾ ਪੁਲਿਸ ਵੱਲੋਂ, ਉਹਦੇ ਤੇ ਐਨਕਾਊਂਟਰ ਦੀ ਧਮਕੀ ਦੇਣੀ ਵੀ ਤੇਰਾ ਵੀ ਐਨਕਾਊਂਟਰ ਕਰ ਦਿਆਂਗੇ, ਇੱਕ ਕਰਕੇ ਆਏ ਆ ਇੱਕ ਤੇਰਾ ਕਰਾਂਗੇ। ਇਸ ਤਰੀਕੇ ਨਾਲ ਉਹਦਾ ਕੁਛ ਨਾ ਬਣਨਾ, ਉਹਨਾਂ ਤੇ ਪੁਲਿਸ ਤੇ ਮੁਕੱਦਮਾ ਦਰਜ ਨਾ ਕਰਨਾ ਐਸਐਸਪੀ ਪਟਿਆਲਾ ਵੱਲੋਂ, ਉਹਨਾਂ ਨੂੰ ਬਚਾਉਣਾ, ਡੀਆਈਜੀ ਪਟਿਆਲਾ ਵੱਲੋਂ ਉਹਨਾਂ ਨੂੰ ਬਚਾਉਣਾ, ਇਹ ਹਾਲਾਤ ਹੈ ਇੱਥੇ ਇਸ ਟਾਈਮ ਆ ਜਿਹੜਾ ਇਹ ਪੁਲਿਸ ਰਾਜ ਹੋ ਚੁੱਕਿਆ ਹੈ। ਭਗਵੰਤ ਮਾਨ ਨੇ ਪੁਲਿਸ ਨੂੰ ਖੁੱਲੀ ਛੋਟ ਦਿੱਤੀ ਹੋਈ ਹੈ ਵੀ ਜਿਹੜੇ ਸੰਘਰਸ਼ੀ ਲੋੜ ਲੋਕ ਹੈ, ਜਿਹੜੇ ਕਿਸਾਨ ਜਥੇਬੰਦੀਆਂ ਪੰਜਾਬ ਦੀ ਲਹਿਰ ਹੈ, ਜਿਹੜੀ ਜਥੇਬੰਦਕ ਢਾਂਚਾ ਹੈ, ਜਿਹੜੀ ਪੰਜਾਬ ਚੋਂ ਲਹਿਰ ਮਤਲਬ ਕਿ ਤੁਰ ਰਹੀ ਸੀ, ਉਹ ਲਹਿਰ ਨੂੰ ਦੱਬਣਾ ਤੇ ਕਿਤੇ ਵਾਸਤੇ ਬਹੁਤ ਵੱਡਾ ਭੁਲੇਖਾ ਹੈ। ਲਹਿਰਾਂ ਕਿਤੇ ਨਹੀਂ ਦੱਬਦੀਆਂ ਹੁੰਦੀਆਂ। ਜੇ ਲਹਿਰਾਂ ਦੱਬਦੀਆਂ ਹੁੰਦੀਆਂ ਤੇ ਅੱਜ ਨੂੰ ਅੰਗਰੇਜ਼ਾਂ ਦਾ ਰਾਜ ਇੱਥੇ ਹੋਣਾ ਸੀਗਾ, ਅੰਗਰੇਜ਼ ਕਿਤੇ ਨਹੀਂ ਜਾਂਦੇ ਸੀ। ਫਿਰ ਲਹਿਰਾਂ ਦੱਬਦੀਆਂ ਨਹੀਂ ਗੀਆਂ। ਇੱਕ ਗੱਲ ਹੈ, ਜਥੇਬੰਦੀਆਂ ਸਰਕਾਰਾਂ ਤੋਂ ਵੱਡੀਆਂ ਨਹੀਂ ਹੁੰਦੀਆਂ।
ਜਥੇਬੰਦਕ ਢਾਂਚੇ ਨੂੰ ਮੰਨ ਲੈਨੇ ਆ, ਸਰਕਾਰਾਂ ਵੱਡੀਆਂ, ਸਰਕਾਰਾਂ ਕੋਲੇ ਪੁਲਿਸ ਆ, ਹਥਿਆਰ ਹੈ, ਫੌਜਾਂ, ਸਭ ਕੁਝ ਹੈ, ਪਰ ਉਹਦੇ ਨਾਲ ਲੱਗਮਾ ਇਹ ਵੀ ਹੈ, ਜਨਤਾ ਤੋਂ ਵੱਡਾ ਸਰਕਾਰਾਂ ਨਹੀਂ ਹੁੰਦੀਆਂ, ਸਰਕਾਰਾਂ ਨਾਲੋਂ ਵੱਡੇ ਲੋਕ ਹੁੰਦੇ ਨੇ। ਹੁਣ ਇਹ ਲੋਕ ਜੇ ਖੜੇ ਹੋ ਜਾਣਗੇ ਤੇ ਸਰਕਾਰਾਂ ਕੋਈ ਚੀਜ਼ ਨਹੀਂ। ਅੱਗੇ ਲੋਕਾਂ ਨੇ ਸੁਪਰੀਮ ਕੋਰਟ ਦਾ ਮੂੰਹ ਘੁਮਾ ਕੇ ਦੂਜੇ ਪਾਸੇ ਲਾਇਆ। ਮਨਜੀਤ ਧਨੇਰ ਜਿਉਂਦੀ ਜਾਗਦੀ ਮਿਸਾਲ ਹੈ। ਲੋਕਾਂ ਨੇ ਦੇਸ਼ ਦੀ ਸਰਕਾਰ ਨੂੰ ਹਰਾਇਆ, ਲੋਕਾਂ ਨੇ ਸਿਕੰਦਰ ਬਾਦਸ਼ਾਹ ਅੱਗੇ ਮੋੜੇ ਹੈ, ਲੋਕਾਂ ਨੇ ਇੱਥੇ ਅੰਗਰੇਜ਼ ਭਜਾਏ ਹੈ। ਠੀਕ ਆ, ਅਸੀਂ ਆਜ਼ਾਦ ਭਾਰਤ ਦੇ ਗੁਲਾਮ ਲੋਕ ਹੈ, ਸਾਡਾ ਕਿੱਤਾ ਗੁਲਾਮ ਹੈ, ਕਿਸਾਨੀ ਗੁਲਾਮ ਆ, ਸਾਡੀ ਮਜ਼ਦੂਰੀ ਗੁਲਾਮ ਆ। ਅੱਜ ਜੇ ਗੁਲਾਮ ਹੈ ਤੇ ਅਸੀਂ ਇੱਥੇ ਬੈਠੇ ਆ ਸੱਥਰ ਦੇ ਉੱਤੇ। ਤੁਸੀਂ ਜਿਹਦੇ ਘਰੋਂ ਦੋ ਮੌਤਾਂ ਹੋ ਗਈਆਂ, ਜਿਹਦੇ ਘਰ ਦੇ ਵਿੱਚ ਸੱਥਰ ਵਿਛਿਆ, ਜਿਹਦੇ ਪਰਿਵਾਰ ਦੇ ਵਿੱਚ ਕੋਈ ਬੰਦਾ ਨਹੀਂ ਰਹਿ ਗਿਆ, ਅੱਜ ਉਹ ਲੋਕ ਉਹਨਾਂ ਨੂੰ ਰੋ ਵੀ ਨਹੀਂ ਸਕਦੇ, ਆਪਦੀ ਭੜਾਸ ਵੀ ਨਹੀਂ ਕੱਢ ਸਕਦੇ।
ਬਿਲਕੁਲ।
ਉਹ ਇਨਸਾਫ ਲੈਣ ਵਾਸਤੇ ਇਹਨਾਂ ਦੇ ਦਰਵਾਜ਼ੇ ਤੇ ਬੈਠੇ ਨੇ, ਇਹ ਸਲਾਹਾਂ ਦੇ ਰਹੇ ਨੇ। ਐਦੂ ਵੱਡੀ ਮਾੜੀ ਤੇ ਮੰਦਭਾਗੀ ਘਟਨਾ ਕੀ ਹੋਊਗੀ? ਆਹ ਪ੍ਰਸ਼ਾਸਨ ਤੇ ਪੰਜਾਬ ਦੇ ਵਿੱਚ ਆਹ ਬਦਲਾਅ ਆਇਆ ਵੀ ਜਿਹੜੀਆਂ ਲਹਿਰਾਂ ਨੇ ਉਹ ਖਤਮ ਕੀਤੀਆਂ ਜਾਂਦੀਆਂ, ਜਿਹੜਾ ਇੱਥੇ ਕਾਰਪੋਰੇਟਾਂ ਨੂੰ ਲਿਆਂਦਾ ਜਾਂਦਾ, ਭਾਰਤਮਾਲਾ ਹਾਈਵੇ ਕੱਢ ਕੇ ਸੜਕਾਂ ਬਣਾ ਕੇ ਜ਼ਮੀਨਾਂ ਅਕਵਾਇਰ ਕਰ ਰਹੇ ਨੇ ਤੇ ਮੰਡੀਆਂ ਇੱਥੋਂ ਖਤਮ ਕੀਤੀਆਂ ਜਾ ਰਹੀਆਂ ਨੇ, ਤੇ ਲੋਕਾਂ ਨੂੰ ਜਿਹੜੇ ਲੜਦੇ ਆ ਉਹਨਾਂ ਨੂੰ ਪਰਚੇ ਦੇ ਕੇ ਚੱਕ ਕੇ ਡਾਂਗ ਫੇਰ ਕੇ ਉਹਨਾਂ ਨੂੰ ਜੇਲ੍ਹਾਂ 'ਚ ਸੁੱਟਿਆ ਜਾ ਰਿਹਾ ਹੈ, ਪੁਲਿਸ ਦਾ ਰਾਜ ਬਣਾਇਆ ਜਾ ਰਿਹਾ ਹੈ। ਤੇ ਅੱਜ ਪੰਜਾਬ ਦਾ ਮੁੱਖ ਮੰਤਰੀ ਚੈਲੰਜ ਕਰ ਰਿਹਾ ਹੈ ਵੀ ਮੈਂ ਕਿਸੇ ਨੂੰ ਸੜਕ ਨਹੀਂ ਰੋਕਣ ਦੇਣੀ। ਹੁਣ ਜਿਹੜੇ ਕਮੈਂਟਾਂ ਦੇ ਵਿੱਚ ਗੱਲ ਕਰਦੇ ਆ ਵੀ ਇਹਨਾਂ ਦਾ ਕਿੱਤਾ ਹੀ ਇਹ ਆ ਸੜਕ ਰੋਕਣਾ, ਅੱਜ ਐਂ ਦੱਸੋ ਵੀ ਆਹ ਸ਼ੌਂਕ ਹੈ ਕਿ ਮਜਬੂਰੀ ਹੈ? ਤੁਸੀਂ ਦੱਸ ਦਿਓ ਆਪ।
ਬਿਲਕੁਲ, ਬਹੁਤ ਵੱਡੀ ਇੱਥੇ ਇੱਕ ਚੀਜ਼ ਵੇਖਣੀ ਚਾਹੀਦੀ ਆ, ਕਿਉਂਕਿ ਪੁਲਿਸ ਪ੍ਰਸ਼ਾਸਨ ਦੀਆਂ ਇਹ ਖਬਰਾਂ ਥੋੜੇ ਚਿਰ ਤੋਂ ਆਉਣੀਆਂ ਸ਼ੁਰੂ ਹੋ ਗਈਆਂ ਵੀ ਜਿਹੜੇ ਸ਼ਰਾਰਤੀ ਅਨਸਰ ਨੇ ਜਾਂ ਜਿਹੜੇ ਕਾਨੂੰਨ ਭੰਗ ਕਰਦੇ ਨੇ ਜਾਂ ਜਿਹੜੇ ਜ਼ੁਲਮ ਕਰਦੇ ਨੇ ਉਹਨਾਂ ਦਾ ਐਨਕਾਊਂਟਰ ਕੀਤਾ ਜਾਂਦਾ। ਪਰ ਆਹ ਪਰਿਵਾਰ ਤੁਹਾਡੇ ਸਾਹਮਣੇ ਬੈਠਾ, ਠੀਕ ਆ, ਚਾਰ ਮੌਤਾਂ, ਪਹਿਲਾਂ ਬਾਪ ਦੀ, ਫਿਰ ਉਸ ਤੋਂ ਉਹਦਾ ਜਿਹੜਾ ਪੁੱਤਰ ਆ ਉਹ ਖੁਦਕੁਸ਼ੀ ਕਰਦਾ, ਉਸ ਤੋਂ ਬਾਅਦ ਇਹ ਪਿਓ ਪੁੱਤ ਖੁਸ਼ੀ ਕਰਦੇ ਆ। ਬਹੁਤ ਵੱਡੇ ਸਵਾਲੀਆ ਚਿੰਨ੍ਹ ਆ, ਪਰ ਵਿਸ਼ਵਾਸ ਕੀ ਦਵਾਇਆ ਜਾਂਦਾ ਬਾਈ? ਹੁਣ ਕੀ ਗੱਲ ਹੋਈ ਆ ਪੁਲਿਸ ਨੇ ਇਸ ਮਸਲੇ ਵਿੱਚ?
ਪੁਲਿਸ ਨੇ ਇਹ ਕਿਹਾ ਵੀ ਸਾਨੂੰ ਸਮਾਂ ਚਾਹੀਦਾ, ਕਿਉਂਕਿ ਜੇ ਤੁਸੀਂ ਇੱਥੇ ਬਾਹਰ 'ਚ ਬੈਠੇ ਹੋ, ਸਾਡਾ ਜਿਹੜਾ ਫੋਕਸ ਆ ਉਹ ਤੁਹਾਡੇ ਵਿੱਚ ਹੈ, ਸਾਡਾ ਬੰਦੇ ਫੜਨ 'ਚ ਨਹੀਂ ਹੈ, ਵੀ ਤੁਸੀਂ ਸਾਨੂੰ ਸਮਾਂ ਦਿਓ ਵੀ ਇਸ ਧਰਨੇ ਨੂੰ ਮੁਲਤਵੀ ਕਰੋ।
ਹੂੰ
ਉਹਨਾਂ ਦਾ ਇੱਕ ਇਹ ਵੀ ਸਵਾਲ ਹੈ ਵੀ ਤੁਸੀਂ ਯਾਰ ਜੇ ਡੈੱਡ ਬੋਡੀਆਂ ਖਰਾਬ ਹੋ ਰਹੀਆਂ ਨੇ, ਉਹ ਮੁਸ਼ਕ ਰਹੀਆਂ ਨੇ, ਉਹ ਉਹਨਾਂ ਦੇ ਕਾਰਨ ਬਿਮਾਰੀ ਫੈਲੀ ਜਾ ਸਕਦੀ ਹੈ। ਹੁਣ ਤੁਸੀਂ ਇੱਕ ਚੀਜ਼ ਕਰੋ ਵੀ ਮਿੱਟੀ ਦੇ ਬੁੱਕ ਨੂੰ ਭਰ ਲਓ, ਮਿੱਟੀ ਚੋਂ ਚੱਕ ਲਓ, ਉਹਨੂੰ ਦੁਬਾਰਾ ਮਿੱਟੀ 'ਚ ਹੀ ਸੁੱਟ ਦਿਓ, ਮਿੱਟੀ ਨੂੰ ਮਿੱਟੀ ਦਾ ਕੀ ਖਰਾਬ ਹੋ ਜਾਊਗਾ? ਮਿੱਟੀ ਨੂੰ ਤੁਸੀਂ ਮਿੱਟੀ 'ਚ ਮਿਲਾ ਦਿਓਗੇ, ਉਹਦਾ ਕੀ ਖਰਾਬ ਹੋ ਜਾਊਗਾ? ਮਿੱਟੀ ਹੈ ਤੇ ਮਿੱਟੀ ਰਹਿਣਾ। ਜਦੋਂ ਉਹਨਾਂ ਦੀ ਡੈਥ ਹੋ ਗਈ, ਮਿੱਟੀ ਬਣ ਗਏ। ਅੱਜ ਵੀ ਮਿੱਟੀ ਆ, ਕੱਲ ਵੀ ਮਿੱਟੀ ਸੀ, ਪਰਸੋਂ ਵੀ ਮਿੱਟੀ ਸੀ। ਉਹਨਾਂ ਦਾ ਇਹ ਸੀਗਾ ਵੀ ਜੇ ਮੰਨ ਲਓ ਹਫਤਾ ਦਸ ਦਿਨ ਸਾਨੂੰ ਮੁਲਜ਼ਮ ਨਹੀਂ ਮਿਲਦੇ ਨੇ, ਫਿਰ ਇਹੋ ਜਿਹੇ ਹਾਲਾਤ ਬਣ ਜਾਂਦੇ ਆ ਵੀ ਪੁਲਿਸ ਨੂੰ ਮਨਜ਼ੂਰੀ ਲੈ ਕੇ ਵੀ ਪਰਿਵਾਰ ਡੈੱਡ ਬੋਡੀਆਂ ਨਹੀਂ ਲੈ ਰਿਹਾ, ਤੇ ਵੀ ਬਿਮਾਰੀ ਫੈਲ ਰਹੀ ਹੈ, ਵੀ ਸੰਸਕਾਰ ਫਿਰ ਪ੍ਰਸ਼ਾਸਨ ਕਰ ਸਕਦਾ। ਪਰ ਇੱਕ ਨਾਲ ਲੱਗਵੀਂ ਗੱਲ ਇਹ ਵੀ ਹੈ ਵੀ ਬਿਨਾਂ ਪਰਿਵਾਰ ਤੋਂ ਪ੍ਰਸ਼ਾਸਨ ਸੰਸਕਾਰ ਕਰ ਨਹੀਂ ਸਕਦਾ। ਤੁਹਾਡਾ ਵੀ ਸ਼ਾਇਦ ਤਜਰਬਾ ਹੋਊਗਾ। ਪਰ ਇਹ ਇੱਥੇ ਭਰਾਵਾ ਪੁਲਿਸ ਰਾਜ ਦੇ ਵਿੱਚ ਤੇ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਕੁਝ ਵੀ ਹੋ ਸਕਦਾ ਹੈ। ਇੱਥੇ ਦਿਨ ਨੂੰ ਰਾਤ ਤੇ ਰਾਤ ਨੂੰ ਦਿਨ ਕਿਹਾ ਜਾ ਸਕਦਾ, ਕਿਉਂਕਿ ਇਸ ਤਰ੍ਹਾਂ ਬੀਜੇਪੀ ਨੇ ਵੀ ਨਹੀਂ ਵਾਰ ਕੀਤਾ ਸੀ ਜਿਵੇਂ ਭਗਵੰਤ ਮਾਨ ਨੇ ਆ ਕੇ ਪਿੱਠ ਦੇ ਵਿੱਚ ਛੁਰਾ ਮਾਰਿਆ ਲੋਕਾਂ ਦੇ। ਇੱਥੇ ਕੁਝ ਵੀ ਹੋ ਸਕਦਾ ਹੈ। ਇੱਥੇ ਇਹ ਹੈ, ਅੱਜ ਉਹ ਕਹਿੰਦੇ ਆ ਵੀ ਸਾਨੂੰ ਸਮੇਂ ਦੀ ਚਾਹੀਦਾ, ਸਾਨੂੰ ਕੁਛ ਨਾ ਕੁਛ ਸਮਾਂ ਦਿਓ ਤੇ ਸਾਡਾ ਜਿਹੜਾ ਫੋਕਸ ਆ ਉਹ ਮੁਲਜ਼ਮਾਂ ਤੇ ਹੋਵੇ। ਅੱਜ ਇਹ ਦਲਾਸੇ ਦੇ ਰਹੇ ਨੇ।
ਕੀ ਲੱਗਦਾ ਤੁਸੀਂ ਇਹ ਜੋ ਪੁਲਿਸ ਪ੍ਰਸ਼ਾਸਨ ਕਹੂਗੀ ਦੋ ਚਾਰ ਦਿਨ, ਹਫਤਾ, ਇਹ ਟਾਈਮ ਲੈਣ ਨੂੰ ਤਿਆਰ ਹੋ ਤੁਸੀਂ?
ਨਹੀਂ ਜੀ, ਸਾਨੂੰ ਤਾਂ ਮੁਲਜ਼ਮ ਫੜਨੇ ਚਾਹੀਦੇ, ਉਹਨਾਂ ਚਿਰ ਕੋਈ ਟਾਈਮ ਛੱਡ ਕੇ।
ਜੀ
ਬਹੁਤ ਟਾਈਮ ਦਿੱਤਾ ਜੀ ਇਹਨਾਂ ਨੂੰ, ਇੱਕ ਹਫ਼ਤੇ ਦਾ ਟਾਈਮ ਦਿੱਤਾ, ਇੱਕ ਹਫ਼ਤੇ 'ਚ ਇੱਕ ਵੀ ਨਹੀਂ ਮੁਲਜ਼ਮ ਫੜਿਆ ਗਿਆ ਇਹਨਾਂ ਤੋਂ।
ਬਿਲਕੁਲ ਜੀ। ਹੂੰ
ਸਾਡੀਆਂ ਸਾਨੂੰ ਕੋਈ ਸਲੀਅਤ ਤਾਂ ਕਰਨ ਵੀ ਅਸੀਂ ਆਹ ਫੜ ਲਏ। ਅਸੀਂ ਤਾਂ ਸੱਤ ਦਿਨ ਹੋ ਗਏ ਇੱਥੇ ਬੈਠੇ, ਨਾ ਤਾਂ ਅਸੀਂ ਉੱਥੇ ਸੱਥਰ ਤੇ ਬਹਿ, ਨਾ ਉੱਥੇ ਰੋ ਸਕਦੇ, ਨਾ ਇੱਥੇ ਰੋ ਸਕਦੇ, ਅਸੀਂ ਤਾਂ ਰੁਲਦੇ ਫਿਰਦੇ ਹਾਂ ਵਿੱਚ। ਸਾਡੇ ਪੱਲੇ ਵੀ ਕੀ ਹੈ ਬਾਅਦ ਦੱਸੋ।
ਬਿਲਕੁਲ, ਨਾ ਤੇ ਉਹਨਾਂ ਦਾ ਕਿਸੇ ਮਰਿਆਦਾ ਦੇ ਅਨੁਸਾਰ ਪਿਓ ਪੁੱਤ ਦਾ ਸੰਸਕਾਰ ਹੋ ਸਕਦਾ ਹਨਾ, ਨਾ ਉਸ ਤਰੀਕੇ ਦੇ ਨਾਲ ਕੋਈ ਜਿਹੜੀਆਂ ਸਾਡੀਆਂ ਧਰਮ ਦੇ ਅਨੁਸਾਰ ਹੁੰਦੀਆਂ ਰਹੁ ਰੀਤੀਆਂ ਉਹ ਅਪਣਾ ਸਕਦੇ ਆ। ਜਿਨ੍ਹਾਂ ਭੈਣਾਂ ਦੇ ਘਰਾਂ ਵਾਲੇ ਚਲੇ ਗਏ, ਪੁੱਤ ਚਲਿਆ ਗਿਆ, ਉਹ ਇੱਥੇ ਥਾਣੇ ਦੇ ਮੂਹਰੇ ਧੁੱਪੇ ਗਰਮੀ ਦੇ ਵਿੱਚ ਰੁਲਦੇ ਪਏ ਨੇ, ਠੀਕ ਆ। ਰਿਸ਼ਤੇਦਾਰ ਬਾਕੀ ਪਿੰਡ ਦੇ ਜਿੱਥੇ ਵੀਰ ਵਿਆਹਿਆ ਸੀ ਉਹ ਪਿੰਡ ਦੇ ਜਾਂ ਜਥੇਬੰਦੀ ਦਾ ਇੱਕ ਸਾਥ ਆ ਹਨਾ, ਇੱਥੇ ਇਹ ਬੈਠੇ ਜ਼ਰੂਰ ਨੇ, ਪਰ ਕਿਤੇ ਲੱਗਦਾ ਵੀ ਕਿ ਜਿਸ ਤਰੀਕੇ ਦੇ ਨਾਲ ਪੁਲਿਸ ਪ੍ਰਸ਼ਾਸਨ ਲੀਡਰਾਂ ਦੇ ਕਹਿਣ ਤੇ ਐਕਸ਼ਨ ਕਰ ਲੈਂਦਾ, ਕਿ ਇਹ ਪਰਿਵਾਰ ਦੀ ਇਸ ਗੱਲ ਤੇ ਜਿੱਥੇ ਪੂਰੇ ਪੰਜਾਬ ਨੇ ਜਿੱਥੋਂ ਜਿੱਥੋਂ ਤੱਕ ਉਹ ਖਬਰ ਗਈ ਆ ਅਫਸੋਸ ਮਨਾਇਆ, ਕਮੈਂਟਾਂ ਦੇ ਵਿੱਚ ਕਿਹਾ ਕਿ ਆਖਰਕਾਰ ਇਹ ਅਜਿਹਾ ਨਹੀਂ ਹੋਣਾ ਚਾਹੀਦਾ ਸੀ। ਅਸਲੀਅਤ ਗੱਲ ਇਹ ਖੁੱਲ੍ਹ ਕੇ ਸਾਹਮਣੇ ਆਈ ਆ ਕਿ ਉਹਨਾਂ ਦੋਨਾਂ ਜਾਣਿਆਂ ਨੂੰ ਜਾਂ ਇਸ ਪਰਿਵਾਰ ਨੂੰ ਇੰਨਾ ਕੁ ਮਜਬੂਰ ਕਰਤਾ ਸੀ, ਖੁਦਕੁਸ਼ੀ ਕਰਨ ਤੋਂ ਪਹਿਲਾਂ ਉਹਨਾਂ ਦੇ ਘਰੇ ਦੁੱਧ ਪਾਣੀ ਜਾਣਾ ਵੀ ਬੰਦ ਕਰ ਦਿੱਤਾ ਜਾਂਦਾ ਸੀ। ਬਹੁਤ ਸਾਰੀਆਂ ਗੱਲਾਂ ਇੱਥੇ ਖੁੱਲ੍ਹ ਕੇ ਸਾਹਮਣੇ ਆਈਆਂ ਨੇ ਹੁਣ। ਪਰ ਵੱਡਾ ਸਵਾਲ ਇਹ ਵੀ ਹੈ, ਜੇ ਚੌਵੀ ਚੋਂ ਅਠਾਰਾਂ ਕਿੱਲੇ ਜ਼ਮੀਨ ਆ ਜਿਹੜੀ ਉਹ ਵੇਚ ਕੇ ਵੀ ਕਰਜ਼ਾ ਨਹੀਂ ਉਤਰਿਆ, ਤਾਂ ਲੈਣ ਵਾਲੇ ਬੰਦੇ ਕਿਹੜੇ ਤਰੀਕੇ ਦੇ ਨਾਲ ਜਾਲ ਬੁਣਦੇ ਸੀ, ਕਿਹੜੇ ਤਰੀਕੇ ਦੇ ਨਾਲ ਇਹ ਪਰਿਵਾਰ ਨੂੰ ਜਲੀਲ ਕੀਤਾ ਗਿਆ, ਕਿਹੜੇ ਤਰੀਕੇ ਦੇ ਨਾਲ ਇਹ ਪਰਿਵਾਰ। ਪਰ ਸਭ ਤੋਂ ਨਮੋਸ਼ੀ ਦੀ ਗੱਲ ਇਹ ਆ ਕਿ ਜਦੋਂ ਪਿੰਡ ਦੇ ਲੋਕਾਂ ਨੂੰ ਪਤਾ ਸੀ ਕਿ ਇਹ ਪਰਿਵਾਰ ਇੰਨਾ ਸ਼ਰੀਫ ਆ, ਇਹ ਪਰਿਵਾਰ ਇਸ ਤਰੀਕੇ ਦਾ ਨਹੀਂ ਹੈ, ਇਹ ਲੜਕੀ ਇਹ ਕਿਸੇ ਨਾਲ ਉੱਚੀ ਬੋਲ ਨਹੀਂ ਸਕਦੇ, ਤਾਂ ਜਿਉਂਦੇ ਜੀ ਇਸ ਪਰਿਵਾਰ ਦੇ ਹੱਕ ਦੇ ਵਿੱਚ ਖੜਨਾ ਬਣਦਾ ਸੀ। ਭੋਗਾਂ ਤੇ ਨਾਅਰੇ ਲਾਉਣੇ, ਭੋਗਾਂ ਤੇ ਸ਼ਰਧਾਂਜਲੀਆਂ ਦੇਣੀਆਂ, ਇਹ ਸਭ ਤੋਂ ਮੂਰਖਤਾ ਦਾ ਕੰਮ ਆ। ਜੇ ਜਿਉਂਦੇ ਜੀ ਉਹਦੀ ਕਦਰ ਨਹੀਂ ਕਰ ਸਕੇ, ਜਦੋਂ ਇਹ ਪਿਓ ਪੁੱਤ ਜਾਂ ਇਹ ਪਰਿਵਾਰ ਦੁਖੀ ਸੀ ਤਾਂ ਅਸੀਂ ਲੋਕ ਉਹਨਾਂ ਤੋਂ ਮੂੰਹ ਵੱਟ ਕੇ ਲੰਘਦੇ ਰਹੇ। ਅੱਜ ਇਹ ਮਰ ਗਏ ਤੇ ਇਹਨਾਂ ਦੇ ਮੂੰਹ ਤੋਂ ਕੱਫਣ ਲਾਹ ਕੇ ਵੇਖਣ ਦੇ ਲੋਕਾਂ ਦੀ ਇੱਕ ਕਤਾਰ ਆ ਜਿਹੜੀ ਉਹ ਲੰਮੀ ਲੱਗੂਗੀ। ਬਹੁਤ ਵੱਡੇ ਸਵਾਲ ਆ, ਪਰ ਪਰਿਵਾਰ ਦਾ ਇਹ ਕਹਿਣਾ ਕਿ ਸਾਨੂੰ ਟਾਈਮ ਨਹੀਂ ਚਾਹੀਦਾ, ਸਾਨੂੰ ਮੁਲਜ਼ਮ ਗ੍ਰਿਫਤਾਰ ਹੋਣੇ ਚਾਹੀਦੇ ਆ ਤਾਂ ਕਿ ਉਹਨਾਂ ਦਾ ਸੰਸਕਾਰ ਹੋ ਸਕੇ। ਪਰ ਬਹੁਤ ਅਫਸੋਸ ਦੀ ਗੱਲ ਹੈ ਕਿ ਡੈੱਡ ਬੋਡੀਆਂ ਲੱਭਣ ਤੋਂ ਬਾਅਦ ਵੀ ਅੱਜ ਉਹ ਰੁਲਦੀਆਂ ਪਈਆਂ ਨੇ। ਪਰਿਵਾਰ ਆ ਜਿਹੜੇ, ਪਰਿਵਾਰ ਦੇ ਬਾਕੀ ਜੀ ਆ, ਉਹ ਸੜਕ ਤੇ ਰੁਲਦੇ ਪਏ ਨੇ, ਕੋਈ ਇਨਸਾਫ ਨਹੀਂ। ਜਿਹੜੇ ਤਰੀਕੇ ਨਾਲ ਭਗਵੰਤ ਮਾਨ ਜਾਂ ਉਹਦਾ ਡਿਪਾਰਟਮੈਂਟ ਪੁਲਿਸ ਆ ਜਿਹੜੀ, ਉਹ ਐਕਸ਼ਨ ਬਾਕੀ ਲੋਕਾਂ ਤੇ ਕਰਦੀ ਆ, ਉਸੇ ਤਰੀਕੇ ਨਾਲ ਇਹਨਾਂ ਆਰੋਪੀਆਂ ਤੇ ਵੀ ਐਕਸ਼ਨ ਆ ਜਿਹੜਾ ਉਹਨਾਂ ਨੂੰ ਲੈਣਾ ਚਾਹੀਦਾ। ਜ਼ਰੂਰ ਸਾਰੇ ਭੈਣ ਭਰਾ ਆਵਾਜ਼ ਬੁਲੰਦ ਕਰੋ, ਜਿੰਨੀਆਂ ਤੁਹਾਡੇ ਕੋਲੋਂ ਪੋਸਟਾਂ ਪੈਂਦੀਆਂ, ਜਿੰਨੀਆਂ ਵੀਡੀਓ ਪੈਂਦੀਆਂ, ਦੱਬ ਕੇ ਪਾਓ ਤਾਂ ਕਿ ਇਸ ਪਰਿਵਾਰ ਨੂੰ ਇਨਸਾਫ ਆ ਜਿਹੜਾ ਮਿਲ ਸਕੇ, ਕਿਉਂਕਿ ਖੁਦਕੁਸ਼ੀ ਬੰਦਾ ਉਦੋਂ ਕਰਦਾ ਜਦੋਂ ਸਾਰੇ ਰਾਹ ਬੰਦ ਹੋ ਜਾਂਦੇ ਆ। ਇਹ ਖੁਦਕੁਸ਼ੀ ਨਹੀਂ ਹੁੰਦੀ, ਆਤਮ ਹੱਤਿਆ ਨਹੀਂ ਹੁੰਦਾ, ਇਹ ਸਾਜ਼ਿਸ਼ ਦੇ ਤਹਿਤ ਕੀਤਾ ਹੋਇਆ ਇੱਕ ਕਤਲ ਹੁੰਦਾ ਤੇ ਇਹ ਦੋ ਜਾਣਿਆਂ ਦਾ ਕਤਲ ਆ ਜਿਹੜਾ ਉਹ ਹੋਇਆ ਮੜਾਕ ਪਿੰਡ ਦੇ ਵਿੱਚ। ਸਾਰੇ ਭੈਣ ਭਰਾ ਸ਼ੇਅਰ ਕਰਿਓ ਤੇ ਸਪੋਰਟ ਕਰਿਓ ਇਸ ਪਰਿਵਾਰ ਦੀ। ਜੁੜੇ ਰਹੋ Maluka TV ਨਾਲ। ਧੰਨਵਾਦ ਜੀ।